ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰੇ ਹੱਥ ਰੱਖੇ। ਆਪਾਂ ਅਰਦਾਸ ਕਰਦੇ ਵੀ ਸਾਰੇ ਜਾਣੇ ਖੁਸ਼ ਰਹੋ, ਆਪੋ ਆਪਣੀ ਜ਼ਿੰਦਗੀ 'ਚ ਆਨੰਦ ਮਾਣੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਚਾਹੇ ਤੁਸੀਂ ਟਰਾਊਜ਼ਰ ਦੀ ਮੋਰੀ ਤੇ ਬਣਾ ਲਓ, ਚਾਹੇ ਬਣਾ ਲਓ ਆਪਣੀ ਬਾਂਹ ਤੇ ਡਿਜ਼ਾਈਨ। ਤੇ ਇੱਦਾਂ ਹੈ ਨਾ, ਆਹ ਇਹਨੂੰ ਫਿਰ ਆਪਾਂ ਮੋੜਨਾ। ਆਹ ਆਪਾਂ ਲੈ ਲਈ ਆ ਕੱਪੜਾ, ਇਹਦੇ ਉੱਤੇ ਆਪਾਂ ਇੱਦਾਂ ਲੈਸ ਲਾ ਲੈਣੀ। ਇਹਨੂੰ ਕਿਉਂ ਆਪਾਂ ਫਿਰ ਵਿੱਚ ਨੂੰ ਇੱਦਾਂ ਮੋੜਨਾ, ਇਹਦੇ ਉੱਤੇ ਇੱਦਾਂ ਮੋੜਨਾ ਆ। ਤੇ ਇਸ ਕਰਕੇ ਇਹਨੂੰ ਆਪਾਂ ਇੱਦਾਂ ਮੋੜ ਕੇ ਇੰਨੇ ਦੇ ਜਿੰਨੇ ਮੁੜਨਾ ਉਨੇ ਦੇ ਆਪਾਂ ਆਹ ਲੈਸ ਲਾਉਣੀ ਆ। ਪਹਿਲਾਂ ਕੱਲੀ ਲੈਸ ਲਾਉਣੀ ਆ, ਲੈਸ ਲਾ ਕੇ ਫਿਰ ਆਪਾਂ ਉੱਤੇ ਲਾਉਣੀਆਂ ਫੀਤੀਆਂ ਜਿਹੀਆਂ। ਤਾਂ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਚੈਨਲ ਨੂੰ ਸ਼ੁਰੂ ਕਰਨ ਤੋਂ, ਵੀਡੀਓ ਦੇਖਣ ਤੋਂ ਪਹਿਲਾਂ ਜਿੰਨੀ ਮੇਰੇ ਭੈਣ ਭਰਾਵਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਸ਼ੇਅਰ ਤੇ ਕਮੈਂਟ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕੁਛ ਨਾ ਕੁਛ ਆਪਾਂ ਨੂੰ ਸਿੱਖਣ ਨੂੰ ਇੱਕ ਦੂਜੇ ਤੋਂ ਮਿਲਦਾ ਆ। ਤੇ ਬਾਕੀ ਹੋਰ ਸਾਰੇ ਆਪਾਂ ਕਹਿੰਦੇ ਵੀ ਤੰਦਰੁਸਤੀਆਂ ਰਹੇ, ਹਰ ਇੱਕ ਦਾ ਚੈਨਲ ਗਰੋਥ ਕਰੇ। ਤੇ ਬਾਕੀ ਹੁਣ ਲਓ ਜੀ, ਆਪਾਂ ਆਹ ਬਣਾਉਣੇ ਆ, ਤੁਹਾਨੂੰ ਪਤਾ ਲੱਗ ਜਾਣਾ ਕਿੱਦਾਂ ਬਣਦਾ ਹੈ, ਹਨਾ। ਆਪਾਂ ਇਹਦੇ ਉੱਤੇ ਪਹਿਲਾਂ ਆਹ ਲੈਸ ਲਾ ਲਈ ਹੈ, ਕੱਪੜਾ ਰੱਖ ਲਿਆ। ਆਹ ਸਿੱਧੀ ਆਪਾਂ ਲੈਸ ਲਾ ਲਈ ਹੈ ਤੇ ਇਹਦੇ ਉੱਤੇ ਹੁਣ ਆਪਾਂ ਲਾਉਣੇ ਆ। ਆਹ ਇਹਦੇ ਉੱਤੇ ਆਪਾਂ ਇੱਦਾਂ ਲਾਉਣੇ ਆ, ਤਾਂ ਜੋ ਆਪਾਂ ਫਿਰ ਇਹ ਆਹ ਥੱਲੇ ਨਹੀਂ ਚਲੀ ਜਾਵੇ, ਹਨਾ। ਤਾਂ ਇੱਦਾਂ ਲਾਉਣੇ ਆ ਆਪਾਂ, ਇੱਕ ਦੂਜੇ ਦੇ ਉੱਤੇ ਦੇ ਉੱਤੇ ਲਾਉਣੇ ਆ। ਇਹ ਫਿਰ ਆਪਣੀ ਥੱਲੇ ਨੂੰ ਚੱਲ ਜਾਣੀ, ਆਹ ਕਿੰਗਰੀ ਜੇ ਉੱਤੇ ਰਹਿਣੀ ਆ। ਬਾਕੀ ਤੁਸੀਂ ਛੋਟੇ ਲਾ ਲਓ, ਛੋਟੇ ਲਾਉਣੇ ਆ, ਉਹ ਤੁਹਾਡੀ ਖੁਸ਼ੀ ਆ। ਵੱਡੇ ਵੀ ਲਾ ਸਕਦੇ ਆ ਤੇ ਛੋਟੇ ਵੀ ਲਾ ਸਕਦੇ ਆ, ਹਨਾ। ਉਹ ਜਿੱਦਾਂ ਦੇ ਤੁਹਾਨੂੰ ਪਸੰਦ ਹੈ, ਤੁਸੀਂ ਉੱਦਾਂ ਲਾ ਸਕਦੇ ਆ। ਤੇ ਆਪਾਂ ਇਹ ਬਾਂਹ ਤੇ ਵੀ ਬਣਾ ਸਕਦੇ ਆ ਤੇ ਟਰਾਊਜ਼ਰ ਦੀ ਮੋਰੀ ਤੇ ਵੀ ਬਣਾ ਸਕਦੇ ਆ। ਬਾਕੀ ਆਪਾਂ ਕੱਟ ਦੇਣਾ ਵਾਧੂ ਹੈਗੇ ਜਿਹੜੇ, ਤੇ ਆਪਾਂ ਇੰਨੇ ਇੰਨੇ ਰੱਖਣੇ ਆ।
ਬਾਕੀ ਆਪਾਂ ਕੈਂਚੀ ਨਾਲ ਕੱਟ ਵੀ ਸਕਦੇ ਆ ਤਾਂ ਦੂਜਾ ਵੀ ਕਰ ਸਕਦੇ ਆਪਾਂ। ਇਹ ਮੈਂ ਪਹਿਲਾਂ ਬਣਾ ਕੇ ਰੱਖੇ ਹੋਆ, ਤੁਸੀਂ ਵੀ ਬਣਾ ਕੇ ਰੱਖ ਸਕਦੇ, ਫਿਰ ਕਿਉਂ ਆਪਣਾ ਟਾਈਮ ਦੀ ਬਚਤ ਹੋ ਜਾਂਦੀ ਆ। ਜੇ ਤਾਂ ਆਪਾਂ ਟਰਾਊਜ਼ਰ ਦੀ ਮੋਰੀ ਤੇ ਲੱਗਣੇ ਆ ਫੇਰ ਤਾਂ ਜ਼ਿਆਦਾ ਲੱਗਣੇ ਆ, ਜੇ ਤੁਸੀਂ ਬਾਂਹ ਤੇ ਲਾਉਣੇ ਤਾਂ ਫੇਰ ਘੱਟ ਲੱਗਣੇ ਆ। ਕਿਉਂ ਮੋਰੀ ਫੇਰ ਵੀ ਮੋਰੀ ਖੁੱਲੀ ਹੁੰਦੀ ਆ, ਜਿਹੜੀਆਂ ਆਪਣੀਆਂ ਬਾਹਾਂ ਹੁੰਦੀਆਂ ਉਹ ਥੋੜ੍ਹੀਆਂ ਜਿਹੀਆਂ ਛੋਟੀਆਂ ਹੁੰਦੀਆਂ, ਉਹ 6 ਇੰਚ ਤੱਕ ਹੀ ਆਪਾਂ ਰੱਖੀ ਦੀ ਆ। ਤਾਂ ਜਿਹੜੀ ਆਪਣੀ ਹੁੰਦੀ ਟਰਾਊਜ਼ਰ ਦੀ ਮੋਰੀ ਉਹ ਫਿਰ ਆਪਾਂ 10-12 ਇੰਚ ਤੱਕ ਰੱਖੀ ਦੀ ਆ। ਇਹਨੂੰ ਹੁਣ ਆਪਾਂ ਇੱਦਾਂ ਮੋੜਨਾ, ਇੱਦਾਂ, ਫਿਰ ਇਹ ਆਪਣੇ ਆਦੇ ਲੈਸ ਵੀ ਨਿਕਲਣੇ ਤੇ ਕਟਾਂ ਵੀ ਇੱਧਰਲੇ ਪਾਸੇ ਨਿਕਲ ਜਾਣੇ ਆ। ਇਹ ਮੈਂ ਪ੍ਰੈਸ ਕਰਕੇ ਇਹ ਤਹਿ ਲਾ ਕੇ ਰੱਖੀਆਂ ਆ ਵੀ ਕਿਉਂ ਫਿਰ ਆਪਣਾ ਟਾਈਮ ਦੀ ਬਚਤ ਹੋ ਜਾਂਦੀ, ਨਹੀਂ ਆਪਣਾ ਟਾਈਮ ਬਹੁਤ ਲੱਗਦਾ ਫਿਰ ਵੀਡੀਓ ਨੂੰ, ਹਨਾ। ਛੋਟਾ ਆ ਕੱਪੜਾ, ਛੋਟਾ ਇੱਕ ਰਹਿ ਗਿਆ ਆਪਣਾ, ਇੱਕ ਲਾ ਦੇਣਾ ਮੂਹਰੇ ਆਪਾਂ ਕੱਟ ਕੇ। ਜੇ ਤੁਸੀਂ ਪ੍ਰੈਸ ਕੀਤਾ ਤਾਂ ਫਿਰ ਉਹਦੀ ਤਹਿ ਲੱਗ ਜਾਂਦੀ ਹੈ ਕੱਪੜੇ ਦੀ, ਨਹੀਂ ਉਹਦੀ ਤਹਿ ਨਹੀਂ ਲੱਗਦੀ ਹੈਗੀ।
ਇਹਨੂੰ ਆਪਾਂ ਵਲ ਪਾਉਣੇ ਆ। ਥੋੜ੍ਹੇ ਪਾਉਣੇ ਥੋੜ੍ਹੇ ਪਾ ਲਓ, ਜ਼ਿਆਦਾ ਪਾਉਣੇ ਜ਼ਿਆਦਾ ਪਾ ਲਓ। ਇਹ ਆਪਾਂ ਥੱਲੇ ਝਾਲਰ ਜਿਹੇ ਲਾਉਣੀ ਆ, ਉਹ ਆ ਇਹ ਵਲ। ਜੇ ਤੁਹਾਡੇ ਕੋਲ ਸੂਤੀ ਕੱਪੜਾ ਹੈ, ਫਿਰ ਉਹਦੇ ਵਲ ਬਹੁਤ ਸੋਹਣੇ ਪੈਣੇ ਆ, ਉਹਦੀ ਕਰੀਜ ਵੀ ਬੱਝ ਜਾਣੀ ਹੈ। ਇਹਦੀ ਥੋੜ੍ਹੀ ਜਿਹੀ ਕਰੀਜ ਤਾਂ ਬੰਨ੍ਹ ਦੇਣੀ ਆਪਾਂ। ਇਹਦੀ ਇੱਦਾਂ ਆਪਾਂ ਇਹਨੂੰ ਵਲਾਂ ਨੂੰ ਇੱਦਾਂ ਇੱਦਾਂ ਕਰ ਦੇਣਾ, ਇੱਦਾਂ ਕਰੀਜ ਬੰਨ੍ਹ ਦੇਣੀ ਆਪਾਂ, ਇੱਦਾਂ ਬੰਨ੍ਹਦੇ ਆਪਾਂ ਸਾਰਾ ਕੰਮ ਦੱਸਾਂਗੇ ਕੰਪਲੀਟ ਕਰਕੇ।
ਜੇ ਤਾਂ ਤੁਹਾਡੇ ਕੋਲ ਸੂਤੀ ਕੱਪੜਾ ਆ ਜਿਹੜਾ ਉਹ ਪੈਟਰਨ ਜਿਹਾ ਹੁੰਦਾ ਤਾਂ ਫਿਰ ਵਧੀਆ ਹੈ। ਮੇਰੇ ਕੋਲ ਸੂਤੀ ਹੈ ਨਹੀਂ ਸੀ, ਮੇਰੇ ਕੋਲ ਹੁਣ ਆਹ ਕੱਪੜਾ ਹੈ ਇਹ, ਤੇ ਮੈਂ ਹੁਣ ਇਹੀ ਲਾਉਣਾ ਹੈ, ਹਨਾ। ਕਿਉਂ ਇੰਡੀਆ ਦਾ ਆਪਣੇ ਸਭ ਕੁਝ ਮਿਲ ਜਾਂਦਾ, ਇਹ ਬਾਹਰਲੀਆਂ ਕੰਟਰੀਆਂ ਤੁਹਾਨੂੰ ਵੀ ਪਤਾ ਵੀ ਔਖਾ ਮਿਲਦਾ ਆ। ਤੇ ਇਹ ਹੁਣ ਆਪਾਂ ਇਹਦੇ ਥੱਲੇ ਇੱਦਾਂ ਰੱਖ ਦੇਣਾ, ਥੱਲੇ ਰੱਖ ਕੇ ਆਪਾਂ ਇੱਦਾਂ ਸੀਣ ਲਾ ਦੇਣੀ ਹੈ, ਤੇ ਇਹ ਫਿਰ ਆਹ ਸੀਣ ਆਪਣੀ ਆ ਜਾਣੀ ਹੈ। ਨਾਲੇ ਆਪਾਂ ਇਹਦੇ ਉੱਤੇ ਸੀਣ ਲਾ ਦੇਣੀ, ਨਾਲੇ ਆਪਾਂ ਆਹ ਆਪਣਾ ਕੱਪੜਾ ਵਿੱਚ ਆ ਜਾਣਾ ਆਹ। ਕੱਟ ਦੇਣਾ ਆਪਾਂ। ਕਿ ਇਹ ਇੱਦਾਂ ਲੈਸ ਤੁਹਾਡੀ ਆ ਜਾਣੀ ਆ। ਇਹ ਕਾਲੀ ਆ ਲੈਸ ਧਾਗੇ ਵਾਲੀ। ਜੇ ਤੁਹਾਡੇ ਕੋਲ ਦੂਜੀ ਲੈਸ ਹੈ ਤਾਂ ਫਿਰ ਵਧੀਆ ਹੈ, ਮੇਰੇ ਕੋਲ ਕਾਲੀ ਹੈ ਇਹ ਧਾਗੇ ਵਾਲੀ, ਸੂਤੀ ਜਿਹੀ ਜਿਹੜੀ ਹੁੰਦੀ ਆ।
ਆਹ ਦੇਖੋ, ਬਾਂਹ ਤੇ ਚਾਹੇ ਤੁਸੀਂ ਲਾ ਲਓ, ਚਾਹੇ ਇਹ ਟਰਾਊਜ਼ਰ ਦੀ ਮੋਹਰੀ ਤੇ ਲਾ ਲਓ। ਤੇ ਜੇ ਤੁਹਾਡੇ ਕੋਲ ਕੱਪੜਾ ਸੂਤੀ ਉਹ ਪੈਟਰਨ ਜਿਹਾ ਹੈਗਾ ਆ, ਤਾਂ ਜਿਹੜਾ ਹੁੰਦਾ ਮੋਟਾ ਜਿਹਾ ਕੱਪੜਾ, ਤੇ ਉਹਦੇ ਤੁਸੀਂ ਇੱਦਾਂ ਵਲ ਪਾ ਕੇ ਥੱਲੇ ਲਾ ਲੈਣਾ ਤੇ ਫਿਰ ਸਭ ਤੋਂ ਬਿਹਤਰ ਆ। ਤੇ ਮੇਰੇ ਕੋਲ ਇਹ ਕੱਪੜਾ ਸੂਤੀ ਹੈ ਨਹੀਂ ਸੀ, ਰੇਸ਼ਮੀ ਆ ਕੱਪੜਾ, ਤੇ ਫਿਰ ਮੈਨੂੰ ਹੁਣ ਇਹਦੀ ਲਾਉਣੀ ਪਈ। ਤੇ ਇੱਕ ਆਪਾਂ ਇੱਥੇ ਲਾ ਦੇਣੀ ਇੱਦਾਂ। ਹਾਂ, ਸਿੱਧੀ ਆ। ਇੱਦਾਂ ਕਈ ਤਰ੍ਹਾਂ ਬਣ ਜਾਂਦੇ। ਜੇ ਹੁਣ ਤੁਸੀਂ ਆਹ ਜਿਹੜੇ ਕਟਾਂ ਜਿਹੇ ਆ, ਆਹ ਥੱਲੇ ਇੱਦਾਂ ਲੈ ਦੋ, ਲੈਸ ਲਾ ਦਿਓ ਇੱਦਾਂ, ਤੇ ਆਹ ਇੱਥੇ ਇੱਦਾਂ ਰੱਖ ਦਿਓ। ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ, ਇੱਦਾਂ ਰੱਖ ਦਿਓ। ਇੱਦਾਂ ਰੱਖ ਕੇ ਤਾਂ ਫਿਰ ਤੁਸੀਂ ਹੈ ਨਾ ਇਹਨੂੰ ਉੱਪਰੋਂ ਇੱਦਾਂ ਸੀਣ ਲਾ ਦਿਓ ਜਾਂ ਪਾਸਿਆਂ 'ਤੇ ਇੱਦਾਂ ਸੀਣ ਲਾ ਦਿਓ, ਪਹਿਲਾਂ ਇਹਨੂੰ ਇੱਦਾਂ ਮੋੜ ਦਿਓ। ਇਹ ਕਈ ਤਰ੍ਹਾਂ ਬਣ ਜਾਂਦੇ, ਮੈਂ ਤੁਹਾਨੂੰ ਬਣਾ ਕੇ ਵੀਡੀਓ ਪਾਉਂਗੀ। ਤਾਂ ਇਹ ਤਾਂ ਹੁਣ ਮੈਂ ਬਈ ਮਤਲਬ ਥੋੜ੍ਹੀ ਜਿਹੀ ਇੱਦਾਂ ਪਾਈ ਆ, ਕਿਉਂ ਆਪਾਂ ਬਾਂਹ 'ਤੇ ਇੱਦਾਂ ਚਡੈਨ ਪਾ ਸਕਦੇ। ਇੱਥੇ ਇੱਦਾਂ ਆਹ ਲੈਸ ਲਾ ਦੇਣੀ ਆ ਤੇ ਆਪਣਾ ਚਡੈਨ ਬਣ ਜਾਣਾ ਹੈ ਨਾ ਇੱਦਾਂ। ਜੇ ਤੁਹਾਡੇ ਕੋਲ ਲੈਸ ਜ਼ਿਆਦਾ ਚੌੜੀ ਹੈ ਤਾਂ ਤੁਸੀਂ ਉਹ ਲਾ ਸਕਦੇ। ਮੇਰੇ ਕੋਲ ਜ਼ਿਆਦਾ ਚੌੜੀ ਹੈ ਨਹੀਂ, ਮੇਰੇ ਕੋਲ ਇਹ ਅੱਧੇ ਕੁ ਇੰਚ ਵਾਲੀ ਹੈ ਵੀ ਮੈਂ ਇਹੀ ਹੁਣ ਲਾਉਣੀ ਆ। ਤਾਂ ਬਾਂਹ ਦਾ ਚਡੈਨ ਇਹ ਬਹੁਤ ਵਧੀਆ ਬਣਦਾ। ਤੇ ਮੈਂ ਤੁਹਾਨੂੰ ਉੱਦਾਂ ਵੀ ਪਾਉਂਗੀ। ਆਹ ਜਿਹੜੇ ਆਪਾਂ ਕਟਾਂ ਬਣਾਈ ਤੇ ਇੱਦਾਂ ਆਹ ਦੇ, ਇੱਕ ਤਾਂ ਇੱਥੇ ਰੱਖ ਕੇ ਇੱਦਾਂ ਸੀਣ ਇੱਧਰ ਲਾ ਦੇਣੀ ਤੇ ਸੀਣ ਇੱਧਰ ਲਾ ਦੇਣੀ ਆ, ਤੇ ਦੋਨੀ ਪਾਸੇ ਸੀਣ ਲੱਗ ਜਾਣੀ। ਜਿਹੜਾ ਆਹ ਆ ਹੈ ਨਾ ਗੱਭਾ ਇਹਦਾ ਆਹ ਆ, ਇਹਨੂੰ ਆਪਾਂ ਇੱਦਾਂ ਮੋੜ ਦੇਣਾ, ਇੱਦਾਂ ਮੋੜ ਕੇ ਸੀਣ ਲਾ ਕੇ ਬਹੁਤ ਸੋਹਣੇ ਕਟਾਂ ਜਿਹਾ ਬਣਦੇ ਆ। ਤੇ ਮੈਂ ਹੁਣ ਸਿੱਧੇ ਕਟਾਂ ਬਣਾਤੇ ਤੇ ਮੈਂ ਹੁਣ ਸਿੱਧੀ ਸੀਣ ਲਾਤੀ ਆ। ਤੇ ਬਾਕੀ ਜਿੱਦਾਂ ਤੁਸੀਂ ਜ਼ਿਆਦਾ ਕਰਨਾ, ਜ਼ਿਆਦਾ ਵੀ ਕਰ ਸਕਦੇ ਆ, ਹੈ ਨਾ। ਇਹ ਤੁਹਾਡੇ ਹੱਥਾਂ ਦੀ ਮਿਹਨਤ ਹੈ, ਤੁਸੀਂ ਜਿੱਦਾਂ ਮਰਜ਼ੀ ਬਣਾ ਲਓ। ਆਵੇ ਜਿੱਦਾਂ ਨੂੰ ਮਰਜ਼ੀ ਲੈ ਜਾਓ ਕਟਾਂ, ਜਿੱਦਾਂ ਦਾ ਮਰਜ਼ੀ ਫੁੱਲ ਬੂਟੀ ਪਾ ਲਓ। ਤੇ ਇਹ ਤੁਸੀਂ ਹੱਥਾਂ 'ਚ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ। ਤੇ ਦੇਖੋ ਇਹ ਕਿੰਨਾ ਸੋਹਣਾ ਬਣ ਗਿਆ। ਚਾਹੇ ਤੁਸੀਂ ਜੈਂਪਰ ਦੀ ਮੋਹਰੀ ਲਾ ਲਓ ਤੇ ਚਾਹੇ ਇਹਨੂੰ ਲਾ ਲਓ ਟਰਾਊਜ਼ਰ ਦੀ ਮੋਹਰੀ ਤੇ, ਤਾਂ ਸੌਰੀ, ਜੈਂਪਰ ਦੀ ਬਾਂਹ ਦੀ ਮੋਹਰੀ ਤੇ, ਤੇ ਚਾਹੇ ਤੁਸੀਂ ਲਾ ਦਿਓ ਟਰਾਊਜ਼ਰ ਦੀ ਮੋਹਰੀ ਤੇ। ਤਾਂ ਦੇਖੋ ਜੀ ਆਪਣਾ ਇਹ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।